ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਦੁਪਹਿਰ ਦੀ ਅਪਡੇਟ ਵਾਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਪੰਜਾਬ ਦੇ ਵਿੱਚ ਦੁਪਹਿਰ ਤੋਂ ਸ਼ਾਮ ਦੇ ਮੌਸਮ ਦੇ ਕੀ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਸੈਟਲਾਈਟ ਇਮੇਜ ਦੀ। ਸਭ ਤੋਂ ਪਹਿਲਾਂ ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬਣ ਚੁੱਕੀ ਹੈ, ਜਿਹਦੇ ਵਿੱਚ ਖਾਸ ਕਰਕੇ ਬਠਿੰਡੇ ਦਾ ਇਲਾਕਾ ਹੋ ਗਿਆ ਜੀ, ਸੈਂਟਰਲ ਦੇ ਵਿੱਚ ਗੱਲ ਕਰੀਏ ਲੁਧਿਆਣਾ ਮੋਗਾ ਦਾ ਇਲਾਕਾ ਹੋ ਗਿਆ, ਜਲੰਧਰ ਦਾ ਬਹੁਤ ਸਾਰਾ ਹਿੱਸਾ ਜੀ, ਥੋੜ੍ਹਾ ਬਹੁਤਾ ਹਿੱਸਾ ਇਹਦੇ ਵਿੱਚ ਕਪੂਰਥਲੇ ਦਾ ਵੀ ਆ ਜਾਂਦਾ ਹੈ ਜੀ। ਬਹੁਤਾ ਹਿੱਸਾ ਇਸ ਦੇ ਵਿੱਚ ਪਠਾਨਕੋਟ ਤੋਂ ਨੀਚੇ ਹੁਸ਼ਿਆਰਪੁਰ ਜ਼ਿਲ੍ਹੇ ਦਾ, ਨਵਾਂ ਸ਼ਹਿਰ ਦਾ ਇਲਾਕਾ ਜੀ, ਨੰਗਲ ਦਾ ਬਹੁਤਾ ਇਲਾਕਾ, ਰੂਪਨਗਰ ਜ਼ਿਲ੍ਹੇ ਦਾ ਥੋੜ੍ਹਾ ਬਹੁਤਾ ਇਲਾਕਾ ਇਹਦੇ ਵਿੱਚ ਆ ਰਿਹਾ, ਫਤਿਹਗੜ੍ਹ ਦਾ ਇਲਾਕਾ ਆ ਰਿਹਾ ਜੀ, ਪਟਿਆਲੇ ਦਾ ਥੋੜ੍ਹੇ ਬਹੁਤੇ ਹਿੱਸੇ ਇਹਦੇ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ, ਜਿਹਦੇ ਵਿੱਚ ਆਉਂਦੇ ਕੁਝ ਘੰਟੇ ਦੇ ਵਿੱਚ ਮੀਂਹ ਦੇ ਹਾਲਾਤ ਬਣਦੇ ਦਿਖਾਈ ਦੇ ਸਕਦੇ ਨੇ। ਪੈਚੀ ਰੂਪ ਦੇ ਵਿੱਚ ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਗਤੀਵਿਧੀਆਂ ਹੋ ਸਕਦੀਆਂ ਨੇ। ਹਵਾ ਦੀ ਗੱਲ ਕਰੀਏ ਤਾਂ ਉੱਤਰ ਪੂਰਬੀ ਰੂਪ ਤੋਂ ਹਵਾਵਾਂ ਅਤੇ ਦੱਖਣ ਪੱਛਮੀ ਰੂਪ ਤੋਂ ਹਵਾਵਾਂ ਪੰਜਾਬ ਦੇ ਵਿੱਚ ਚੱਕਰਵਾਤੀ ਰੂਪ ਵਿੱਚ ਚੱਲ ਰਹੀਆਂ ਨੇ, ਜਿਨ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ। ਕੋਈ ਵੱਡੀ ਧੁੱਪ ਦੀ ਕਾਰਵਾਈ ਫਿਲਹਾਲ ਪੰਜਾਬ ਦੇ ਬਹੁਤੇ ਹਿੱਸਿਆਂ ਵਿੱਚ ਨਹੀਂ ਦੇਖਣ ਨੂੰ ਮਿਲੀ, ਜਿਸ ਦੇ ਕਾਰਨ ਤਾਪਮਾਨ ਵੀ ਹਜੇ ਸਥਿਰ ਦਿਖਾਈ ਦੇ ਰਹੇ ਨੇ ਤੇ ਹਵਾ ਦੇ ਨਾਲ ਗਰਮੀ ਦਾ ਅਹਿਸਾਸ ਵੀ ਘੱਟ ਹੋ ਰਿਹਾ ਹੈ ਜੀ। ਹੁੰਮਸ ਦੀ ਗੱਲ ਕਰੀਏ ਤਾਂ ਹੁੰਮਸ ਬੀਤੀ ਇੱਕ ਦੋ ਦਿਨਾਂ ਤੋਂ ਘੱਟ ਦਿਖਾਈ ਦੇ ਰਹੀ ਹੈ ਜੀ ਅੱਜ, ਤੇ ਆਉਂਦੀ ਸ਼ਾਮ ਤੱਕ ਇਸੇ ਤਰੀਕੇ ਦਾ ਮੌਸਮ ਪੰਜਾਬ ਦੇ ਵਿੱਚ ਬਣਿਆ ਰਹੇਗਾ। ਬਾਕੀ ਰਾਤ ਦੀ ਅਪਡੇਟ ਜੋ ਵੀ ਹੋਵੇਗੀ, ਚੈਨਲ ਤੇ ਵੀਡੀਓ ਤੁਹਾਨੂੰ ਜਲਦ ਮਿਲ ਜਾਵੇਗੀ। ਵੀਡੀਓ ਉਦੋਂ ਹੀ ਮਿਲੇਗੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਵੇਗਾ, ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ ਜੀ। ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਜ਼ਰੂਰ ਲਿਖ ਦਿਓ, ਤਾਂ ਕਿ ਬਾਕੀ ਦਰਸ਼ਕ ਵੀਰਾਂ ਨੂੰ ਵੀ ਤੁਹਾਡੇ ਇਲਾਕੇ ਦੇ ਹਾਲਾਤਾਂ ਬਾਰੇ ਪਤਾ ਲੱਗ ਸਕੇ। ਇਹ ਸੀ ਜੀ ਦੁਪਹਿਰ ਤੋਂ ਸ਼ਾਮ ਦੀ ਅਪਡੇਟ। ਰਾਤ ਦੀ ਅਪਡੇਟ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ।